ਕੋਈ ਪਰਮਾਤਮਾ ਦਾ ਨਾਮ ਜਪੇ ਰਾਗਾਂ ਦੇ ਰਾਹੀਂ, ਕੋਈ ਧਾਰਮਿਕ ਪੁਸਤਕਾਂ ਪੜ੍ਹ ਕੇ ਉਹਨਾਂ ਦੀ ਵਿਚਾਰ ਕਰਕੇ, ਉਹਨਾਂ ਦਾ ਪਾਠ ਕਰਕੇ ਨਾਮ ਜਪੇ, ਪਰਮਾਤਮਾ ਦੀ ਪੂਜਾ ਕਰੇ, ਭਾਵੇਂ ਕੋਈ ਸ਼ੰਖ ਵਜਾ ਕਰਕੇ ਪਰਮਾਤਮਾ ਨੂੰ ਯਾਦ ਕਰੇ। ਪਰ ਖਿਆਲ ਕਰਿਓ, ਜਿਨ੍ਹਾਂ ਦੇ ਮਨ ਵਿੱਚ ਕਪਟ ਹੈ, ਜਿਨ੍ਹਾਂ ਦੇ ਮਨ ਵਿੱਚ ਫਰੇਬ ਹੈ, ਪਾਪ ਹੈ, ਉਹਨਾਂ ਦਾ ਇਹ ਜਪਿਆ ਹੋਇਆ ਨਾਮ ਕਿਸੇ ਕੰਮ ਦਾ ਨਹੀਂ। ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਛੰਤ ਆਸਾ ਕੀ ਵਾਰ, ਆਸਾ ਕੀ ਵਾਰ ਦੇ ਨਾਲ ਅਸੀਂ ਪੜ੍ਹਦੇ ਸੁਣਦੇ ਹਾਂ। ਸੱਚੇ ਪਾਤਸ਼ਾਹ ਕਹਿੰਦੇ, ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ RAM ਰਾਜੇ। ਜਿਨ੍ਹਾਂ ਅੰਤਰ ਕਪਟ ਵਿਕਾਰ ਹੈ, ਤਿਨਾ ਰੋਏ ਕਿਆ ਕੀਜੈ। ਕਹਿੰਦੇ ਕੋਈ ਰਾਗਾਂ ਦੇ ਰਾਹੀਂ ਗਾਏ, ਕੋਈ ਵੇਦਾਂ ਦੇ ਨਾਲ ਗਾਏ, ਭਾਵੇਂ ਕੋਈ ਸ਼ੰਖ ਵਜਾ ਕਰਕੇ ਆਦਿ ਦੇ ਨਾਲ ਪਰਮਾਤਮਾ ਦਾ ਨਾਮ ਜਪੇ, ਪਰ ਪਰਮਾਤਮਾ ਇਸ ਤਰ੍ਹਾਂ ਖੁਸ਼ ਨਹੀਂ ਜੇ ਹੁੰਦਾ, ਕਿਉਂਕਿ ਖੁਸ਼ ਹੁੰਦਾ ਜਦੋਂ ਅਸੀਂ ਮਨ ਦੇ ਅੰਦਰ ਨਾਮ ਟਿਕਾਈਏ ਤੇ ਮੁਖ ਦੇ ਨਾਲ ਜਪੀਏ। ਗੁਰੂ ਪਿਆਰਿਓ, ਇੱਕ ਵਾਰੀ ਸਿੱਖਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਸਵਾਲ ਕੀਤਾ, ਸੱਚੇ ਪਾਤਸ਼ਾਹ, ਤੁਸੀਂ ਸਭ ਤੋਂ ਵੱਧ ਪਿਆਰ ਕਿਹੜੇ ਸਿੱਖ ਨੂੰ ਕਰਦੇ ਹੋ? ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਮੈਂ ਸਭ ਤੋਂ ਜ਼ਿਆਦਾ ਪਿਆਰ ਉਸ ਸਿੱਖ ਨੂੰ ਕਰਦਾ ਹਾਂ ਜਿਹੜਾ ਮੂੰਹ ਦੇ ਨਾਲ ਨਾਮ ਜਪਦਾ ਹੈ ਤੇ ਮਨ ਵਿੱਚ ਇਸ ਨਾਮ ਨੂੰ ਟਿਕਾਉਂਦਾ ਹੈ। ਜਿਹੜਾ ਹੱਥੀਂ ਸੇਵਾ ਕਰਦਾ ਹੈ, ਹੱਥੀਂ ਸੇਵਾ ਕਰਕੇ ਆਪਣੀ ਕਰਨੀ ਜਿਹੜੀ ਹੈ ਉਸ ਨੂੰ ਉੱਚੀ ਕਰ ਲੈਂਦਾ ਹੈ, ਕਰਨੀ ਕਰਕੇ ਬੜਾ ਉੱਚਾ ਬਣਦਾ ਹੈ, ਪਰ ਮਨ ਕਰਕੇ ਅਤ ਦਾ ਨੀਵਾਂ ਹੋ ਜਾਂਦਾ ਹੈ। ਕਹਿੰਦੇ ਮੈਂ ਉਸ ਸਿੱਖ ਦੇ ਅੰਗ ਸੰਗ ਵਸਦਾ। ਉਹਨਾਂ ਬਚਨ ਕੀਤੇ, ਮੁਖ ਤੇ ਕੈ ਮਨ ਤੇ ਸਦਾ ਲਿਵ ਨਾਮ ਲਗਾਵੇ, ਹਾਥਨ ਤੇ ਕਰ ਟਹਿਲ ਕੋ ਸਿੱਖ ਸੰਤ ਰਿਝਾਣੈ। ਸੋ ਮੋ ਅਧਿਕ ਪਿਆਰ ਹੈ ਬਸ ਰਹੋ ਸਦੀਵਾ, ਕਰਨੀ ਉੱਚੀ ਨਿਤ ਕਰੈ ਰਾਖੈ ਮਨ ਨੀਵਾ। ਉਹਨਾਂ ਦੀ ਕਰਨੀ ਬੜੀ ਉੱਚੀ ਹੁੰਦੀ ਹੈ, ਪਰ ਕਰਨੀ ਉੱਚੀ ਕਰਕੇ ਉਹ ਆਪਣੇ ਮਨ ਨੂੰ ਨੀਵਾਂ ਰੱਖਦੇ ਨੇ। ਪਰ ਸਾਧ ਸੰਗਤ, ਬਹੁਤਾਤ ਵਿੱਚ ਕੀ ਹੁੰਦਾ ਹੈ, ਕਰਨੀ ਸਾਡੀ ਅੱਤ ਦੀ ਨੀਵੀਂ ਤੇ ਸਾਡਾ ਮਨ ਉੱਚਾ, ਮਨ ਵਿੱਚ ਅਹੰਕਾਰ। ਕਥਨੀ ਕਰਕੇ ਅਸੀਂ ਬੜੇ ਉੱਚੇ ਬਣ ਜਾਂਦੇ ਹਾਂ, ਪਰ ਕਰਨੀ ਕਰਕੇ ਅੱਤ ਦੇ ਨੀਵੇਂ ਰਹਿੰਦੇ ਹਾਂ। ਕਥਨੀ ਕਹਿ ਕੇ ਅਸੀਂ ਲੋਕਾਂ ਨੂੰ ਆਪਣੇ ਵੱਲ ਪ੍ਰੇਰਿਤ ਕਰ ਲੈਂਦੇ ਹਾਂ, ਬੜੇ ਧਾਰਮਿਕ, ਬੜੇ ਸੁਚੱਜੀਆਂ ਗੱਲਾਂ ਅਸੀਂ ਕਰਦੇ ਹਾਂ, ਪਰ ਕਰਨੀ ਜਿਹੜੀ ਹੈ ਨਾ, ਉਹ ਸਾਡੀ ਅੱਤ ਦੀ ਨੀਵੀਂ ਬਣੀ ਰਹਿੰਦੀ ਹੈ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਜਦੋਂ ਵੇਖਿਆ ਨਾ, ਕਿ ਕਥਨੀ ਤਾਂ ਬੜੀ ਚੰਗੀ ਹੈ, ਬੜੀ ਉੱਚੀ ਹੈ, ਗੱਲਾਂ ਕਰਕੇ ਬੜਾ ਧਾਰਮਿਕ ਹੈ, ਪਰ ਅੰਦਰ ਆਚਰਣ ਜਿਹੜਾ ਹੈ ਨਾ, ਕਰਨੀ ਜਿਹੜੀ ਹੈ, ਉਹ ਬੜੀ ਨੀਵੀਂ ਹੈ। ਤਾਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਕਹਿ ਦਿੱਤਾ, ਗਲੀਂ ਅਸੀ ਚੰਗੀਆਂ ਆਚਾਰੀ ਬੁਰੀਆਂ, ਮਨਹੁ ਕੁਸ਼ੁੱਧਾਂ ਕਾਲੀਆਂ ਬਾਹਰ ਚਿਟਵੀਆਂ, ਰੀਸਾਂ ਕਰੈ ਤਿਨਹਾੜੀਆਂ ਜੋ ਸੇਵੈ ਦਰ ਖੜੀਆਂ, ਨਾਲ ਖਸਮੈ ਰਤੀਆਂ ਮਾਣੈ ਸੁਖ ਰਲੀਆਂ, ਹੁੰਦੈ ਤਾਣ ਨਿਤਾਣੀਆਂ ਰਹੈ ਨਿਮਾਣਨੀਆਂ। ਨਾਨਕ ਜਨਮ ਸਕਾਰਥਾ ਜੇ ਤਿਨ ਕੈ ਸੰਗ ਮਿਲਾ। ਪਾਤਸ਼ਾਹ ਕਹਿੰਦੇ ਨੇ, ਕਰਨੀ ਕਰਕੇ ਅਤ ਦਾ ਨੀਵਾਂ ਤੇ ਗੱਲਾਂ ਕਰਕੇ ਬੜਾ ਉੱਚਾ। ਬੰਦੇ ਨੂੰ ਚਾਹੀਦਾ ਹੈ ਇਹ ਨਾ ਮਨ ਵਿੱਚ ਨਾਮ ਟਿਕਾਵੇ, ਕਰਨੀ ਕਰਕੇ ਉੱਚਾ ਬਣੇ ਤੇ ਗੱਲਾਂ ਕਰਕੇ ਮਜ਼ਬੂਤ ਹੋਵੇ, ਪੱਕਾ ਹੋਵੇ, ਬਚਨ ਦਾ ਸੂਰਮਾ ਹੋਵੇ। ਜਿਵੇਂ ਬਾਬਾ ਸ਼ੇਖ ਫਰੀਦ ਜੀ ਨੇ ਆਖਿਆ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਜਿਨ੍ਹਾਂ ਦੇ ਅੰਦਰ ਦਿਲੋਂ ਪਰਮਾਤਮਾ ਦੀ ਮੁਹੱਬਤ ਹੈ, ਉਹੀ ਸੱਚੇ ਆਸ਼ਿਕ ਨੇ। ਪਰ ਜਿਨ੍ਹਾਂ ਦੇ ਮਨ ਵਿੱਚ ਹੋਰ ਕੁਝ ਹੈ ਤੇ ਮੁਖ ਦੇ ਨਾਲ ਹੋਰ ਕੁਝ ਆਖਦੇ ਨੇ, ਕਹਿੰਦੇ ਉਹ ਕੱਚੇ ਆਸ਼ਿਕ ਨੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਜ਼ਫਰਨਾਮੇ ਦੇ ਅੰਦਰ ਇਸ ਬਾਬਤ ਸ਼ੇਰ ਆਖ ਦਿੱਤਾ। ਉਹ ਕਹਿੰਦੇ, ਹਮੋ ਮਰਦ ਬਾਇਦ, ਕਹਿੰਦੇ ਸ਼ਬਦ ਸੁਖਨਵਰ। ਬੰਦੇ ਨੂੰ ਚਾਹੀਦਾ ਹੈ ਕਿ ਆਪਣੇ ਬਚਨਾਂ ਦਾ ਪੂਰਾ ਹੋਵੇ, ਆਪਣੇ ਬਚਨਾਂ ਦਾ ਸੂਰਮਾ ਬਣੇ। ਹਮੋ ਮਰਦ ਬਾਇਦ ਸ਼ਬਦ ਸੁਖਨਵਰ। ਸੁਖਨ ਕਹਿੰਦੇ ਨੇ ਗੱਲਬਾਤ, ਕਲਾਮ ਜਾਂ ਆਪਣਾ ਕੀਤਾ ਹੋਇਆ ਬਚਨ। ਜਦੋਂ ਵਰ ਨਾਲ ਲੱਗਿਆ ਤੇ ਬਚਨ ਕਰਨ ਵਾਲਾ। ਜਿਵੇਂ ਅਸੀਂ ਸ਼ਬਦ ਪੜ੍ਹਦੇ ਹਾਂ ਦਾਨਸ਼ਵਰ, ਦਾਨਸ਼ ਦਾ ਜਿਹੜਾ ਅਰਥ ਹੁੰਦਾ ਹੈ, ਉਹ ਹੁੰਦਾ ਸਿਆਣਪ, ਸੂਝ-ਬੂਝ, ਗਿਆਨ। ਤੇ ਜਿਹੜਾ ਗਿਆਨ ਰੱਖਣ ਵਾਲਾ ਹੈ, ਉਸ ਨੂੰ ਕਹਿੰਦੇ ਨੇ ਦਾਨਸ਼ਵਰ। ਇਵੇਂ ਹੀ ਸ਼ਬਦ ਹੈ ਹਮਲਾਵਰ, ਹਮਲਾ, ਹੱਲਾ ਬੋਲਣਾ, ਚੜ੍ਹਾਈ। ਪਰ ਜਦੋਂ ਵਰ ਨਾਲ ਲੱਗਿਆ ਤੇ ਬਣ ਗਿਆ ਹਮਲਾਵਰ, ਹਮਲਾ ਕਰਨ ਵਾਲਾ। ਇਵੇਂ ਹੀ ਸ਼ਬਦ ਹੈ ਤਾਕਤਵਰ, ਤਾਕਤ ਬਲ, ਤਾਣ, ਪਰ ਜਿਹਦੇ ਕੋਲ ਤਾਕਤ ਹੈ ਉਸ ਨੂੰ ਅਸੀਂ ਕਹਿੰਦੇ ਹਾਂ ਤਾਕਤਵਰ। ਇਵੇਂ ਹੀ ਸ਼ਬਦ ਹੈ ਸੁਖਨਵਰ, ਸੁਖਨ ਮੀਨਸ ਗੱਲਬਾਤ, ਬਚਨ, ਕਲਾਮ। ਤੇ ਜਿਹੜਾ ਕਲਾਮ ਕਰਨ ਵਾਲਾ ਹੈ, ਬਚਨ ਕਰਨ ਵਾਲਾ ਹੈ, ਬਚਨ ਦਾ ਸੂਰਮਾ ਹੈ, ਉਸ ਨੂੰ ਕਹਿੰਦੇ ਨੇ ਸੁਖਨਵਰ। ਹਮੂ ਮਰਦ ਬਾਇਦ ਸ਼ਬਦ ਸੁਖਨਵਰ, ਨਾ ਸ਼ਿਕਮੇ ਦਿਗਰ ਦਰ ਦਾਹਨੇ ਦਿਗਰ। ਕਹਿਣ ਲੱਗੇ ਜਿਹੜਾ ਮਰਦ ਆਪਣੇ ਬਚਨਾਂ ਦਾ ਸੂਰਮਾ ਹੁੰਦਾ ਹੈ ਨਾ, ਉਸ ਦੇ ਪੇਟ ਵਿੱਚ, ਮਨ ਵਿੱਚ ਵੀ ਉਹੀ ਗੱਲ ਹੁੰਦੀ ਹੈ ਜਿਹੜੀ ਉਹ ਮੁਖ ਦੇ ਨਾਲ ਆਖਦਾ ਹੈ। ਪਰ ਇਹ ਗਲਤ ਹੈ।